ਬਠਿੰਡਾ ਮੁਕਤਸਰ ਰੋਡ 'ਤੇ ਕਹਿੰਦੇ ਕੋਈ ਫੈਕਟਰੀ ਮਿਲੀ ਆ ਅਤੇ ਫੈਕਟਰੀ ਦੇ ਵਿੱਚ ਗੋਲੀਆਂ ਗੂਲੀਆਂ ਉਹ ਆਪ ਹੀ ਬਣਾਈ ਜਾਂਦੇ ਸੀਗੇ। ਬੰਦੇ ਵੀ ਇੱਧਰ ਦੇ ਆਪਣੇ ਏਰੀਏ ਦੇ ਹੀ ਦੱਸ ਰਹੇ ਨੇ, ਇੱਧਰ ਡੱਬ ਵਾਲੀ ਸਾਈਡ ਦੇ ਆ, ਦੋ ਪਤਾ ਨਹੀਂ ਤਿੰਨ ਭਰਾ ਨੇ, ਅਤੇ ਕੁਛ ਨਗਦੀ ਨੁਗਦੀ 7, 7.5 ਲੱਖ ਰੁਪਏ ਉਹ ਵੀ ਮਿਲਿਆ।
ਇਹ ਨਾ ਜਿਹੜਾ ਇਹ ਇਲਾਕਾ ਹੈ ਬਠਿੰਡਾ ਹੋਇਆ, ਗਾਂਹ ਲੰਘ ਜੋ ਮਾਨਸਾ, ਉੱਥੇ ਤੇ ਅੱਗੇ ਰੌਲਾ ਪਿਆ ਸੀ, ਤੁਹਾਨੂੰ ਯਾਦ ਹੋਣਾ ਇੱਕ ਇੰਸਪੈਕਟਰ ਦਾ ਬੜਾ ਰੌਲਾ ਪਿਆ ਸੀਗਾ।
ਹੂੰ
ਇਹ ਉਹ ਜਿਵੇਂ ਨਾ ਜਾਣੇ ਕੌਣ ਸਾ ਸਸਤਾ ਨਸ਼ਾ ਕਰਤਾ ਹੈ, ਅੱਜ ਕੱਲ ਉਹ ਸਭ ਸੇ ਵਫਾ ਕਰਤਾ ਹੈ।
ਹੂੰ ਵਫਾ ਕਰਤਾ ਹੈ ਜੀ।
ਇਹ ਅੱਜ ਕੱਲ ਦੇਖੋ ਨਸ਼ੇ ਹੁਣ ਕਈ ਕਿਸਮ ਦੇ ਤੇ ਨਸ਼ੇ ਮਹਿੰਗੇ ਬੜੇ ਹੋਏ ਪਏ ਨੇ।
ਹੂੰ
ਆ ਭੁੱਕੀ ਪੋਸਤ ਹੀ ਤੁਸੀਂ ਵੇਖ ਲਓ ਕਿੰਨੇ ਦਾ।
ਜੀ।
ਤੇ ਜਦੋਂ ਇਸ ਤਰ੍ਹਾਂ ਦੇ ਨਸ਼ੇ ਮਹਿੰਗੇ ਹੋ ਜਾਂਦੇ ਨੇ, ਫੀਮ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ ਅੱਜ ਕੱਲ੍ਹ।
ਹੂੰ ਹੂੰ
ਚਿੱਟਾ, ਉਹ ਚੰਨੀ ਸਾਹਿਬ ਇੱਕ ਵੀਡੀਓ ਪਾ ਰਹੇ ਸੀ, ਪਿਓ ਦੀ ਤਨਖਾਹ ਹੈ 5 ਕੇ 7 ਹਜ਼ਾਰ ਤੇ ਬੱਚਾ ਕਹਿ ਰਿਹਾ ਕਿ ਮੈਂ 20 ਕੇ 25 ਹਜ਼ਾਰ ਦਾ ਪੀਣਾ ਜੀ ਚਿੱਟਾ।
ਜੀ। ਹੂੰ
ਤੁਸੀਂ ਸੋਚ ਕੇ ਦੇਖੋ। ਤੇ ਇੱਧਰ ਇੱਕ ਜਗਰਾਉਂ ਦੇ ਲਾਗੇ ਪਿੰਡ ਆ ਸ਼ਾਇਦ ਸ਼ੇਰਪੁਰ, ਉੱਥੇ ਦੱਸਦੇ ਕਿ ਸੱਤਵਾਂ ਜੀ ਮਰਿਆ ਆ ਕੱਲ੍ਹ ਕੇ ਪਰਸੋਂ ਨਸ਼ੇ ਨਾਲ, ਸੱਤਵਾਂ ਜੀ ਇੱਕੋ ਟੱਬਰ ਦਾ।
ਹੂੰ ਨਸ਼ੇ ਨਾਲ, ਜੀ, ਟੱਬਰ ਦਾ, ਹਾਂ ਬਿਲਕੁਲ।
ਸੰਗਤ ਮੰਡੀ ਦੇ ਵਿੱਚ ਕੀ ਹੋਇਆ? ਯੁੱਧ ਨਸ਼ਾ ਵਿਰੁੱਧ ਵੇਖੋ ਕਿਦਾਂ ਦਾ ਚੱਲ ਰਿਹਾ।
ਹੂੰ
ਉਹ ਨਾ ਕਿਸੇ ਨੇ ਤਸਕਰ ਫੜਿਆ ਤੇ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਉਹ ਛੱਡਤਾ।
ਹੂੰ
ਤੇ ਮੈਂ ਕਿਹਾ ਫਿਰ ਲੋੜ ਹੀ ਕੀ ਹੈ ਫੜਾਉਣ ਦੀ, ਐਵੇਂ ਜ਼ਹਿਮਤ ਕਰਦੇ ਹੋ, ਅਗਲੇ ਨੂੰ ਲਿਜਾਓ।
ਆਹੋ, ਵੈਰ ਵੀ ਲੈਂਦੇ ਹੋ ਤੁਸੀਂ।
ਨਹੀਂ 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 ਨਹੀਂ, ਲੋੜ ਹੀ ਨਹੀਂ, ਫੜ ਲਓ, ਲੈ ਜਾਓ, ਤੇ ਜਿਹੜਾ SHO ਦਾ ਕਮਰਾ ਹੈ ਉਹਦੇ 'ਚ ਜਾ ਕੇ ਉਹਨੂੰ ਇੱਕ ਸ਼ੀਲਡ ਦੇ ਦਿਓ, ਫੋਟੋ ਕਰਾ ਕੇ ਤੇ ਵਾਪਸ ਆ ਜਾਓ।
ਹੂੰ ਹੂੰ ਵਾਪਸ ਆ ਜਾਓ।
ਇਹੀ ਹੋ ਸਕਦਾ ਜੀ, ਫਿਰ ਹੋਰ ਕੀ ਆ ਉੱਥੇ ਵੀ ਸਾਨੂੰ ਤੁਸੀਂ ਤੁਹਾਡਾ ਕਮਰਾ ਚਾਹੀਦਾ 2 ਮਿੰਟ ਆਫਿਸ ਤੇ ਨਾਲ ਤੁਸੀਂ ਖੜੋ, ਉੱਥੇ ਸ਼ੀਲਡ ਅਗਲੇ ਨੂੰ ਦਿਓ ਵੀ ਵੀਰੇ ਬਹੁਤ ਸੋਹਣਾ ਕੰਮ ਕਰਦਾ ਪਿਆ, ਕਮੇਟੀ ਤੇਰੇ ਕੰਮ ਤੋਂ ਖੁਸ਼ ਹੋਈ ਆ, ਪੁੱਤ ਘੋੜਿਆ ਤੇਰੇ 'ਚ ਬੜੇ ਹੌਸਲੇ ਦੱਬੀ ਆ ਕੰਮ।
ਤੁਹਾਡੀ ਵੀ ਰਹਿ ਜਾਊ, ਉੱਧਰੋਂ ਵੀ ਰਹਿ ਜਾਊ। ਹੂੰ ਜੀ। ਹੂੰ <laughs>
ਤਾਂ ਮਤਲਬ ਕਿ ਆ ਹਾਲ ਬਣੇ ਪਏ ਨੇ। ਖੈਰ, ਇੱਥੇ ਜਿਹੜੀ ਇੱਕ ਰਿਕਵਰੀ ਹੋਈ ਸੀ ਉਹ ਸ਼ਾਇਦ ਨਵੰਬਰ 'ਚ ਹੋਈ ਸੀ ਕਿੱਲਿਆਂ ਵਾਲੀ।
ਹੂੰ ਹਾਂਜੀ, ਚੌਂਕੀ ਹੁੰਦੀ ਸੀ।
ਹੁਣ ਤੇ ਕਿੱਲਿਆਂ ਵਾਲੀ ਥਾਣਾ ਬਣ ਗਿਆ, ਪਹਿਲਾਂ ਕਿੱਲਿਆਂ ਵਾਲੀ ਚੌਂਕੀ ਹੁੰਦੀ ਸੀ ਉਹ। ਉੱਥੋਂ ਬਾਅਦ ਫਿਰ ਕਹਿ ਲਓ ਕਿ ਇਹ ਚੀਜ਼ ਜਿਹੜੀ ਅੱਗੇ ਤੁਰਦੀ ਆ।
ਹੂੰ
ਹੁਣ ਇੱਥੇ SSP ਆਏ ਨੇ ਆਪਣੇ ਸ੍ਰੀ ਮੁਕਤਸਰ ਸਾਹਿਬ ਅਭਿਮਨਿਊ ਰਾਣਾ ਜੀ, ਤੇ ਇਸ ਜ਼ਿਲ੍ਹੇ ਦੀ ਪੁਲਿਸ ਨੇ ਫਿਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਅੱਗੇ ਖੰਗਾਲਦਿਆਂ ਖੰਗਾਲਦਿਆਂ ਰੇਡ ਮਾਰੀ ਇਹਨਾਂ ਨੇ ਫਿਰ ਜਾ ਕੇ ਬਠਿੰਡੇ।
ਹਾਂਜੀ। ਹੂੰ
ਉੱਥੇ ਫੈਕਟਰੀ ਚੱਲਦੀ ਪਈ ਸੀ ਜਿਹਦੇ ਵਿੱਚ ਇਹ ਗੋਲੀਆਂ ਬਣਾਉਂਦੇ ਸਨ।
ਜੀ।
ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਿਹੜੇ ਮਹਿੰਗੇ ਨਸ਼ੇ ਹੋਣ ਕਰਕੇ ਅੱਜ ਕੱਲ੍ਹ ਇਹ ਜਿਹੜੇ ਸਸਤੇ ਨਸ਼ੇ ਨੇ, ਇਹ ਜਿਹੜਾ ਗਰੀਬ ਵਰਗ ਹੈ ਉਹ ਬਹੁਤ ਜ਼ਿਆਦਾ ਕੰਜ਼ਿਊਮ ਕਰਦਾ ਹੈ।
ਹੂੰ ਹੂੰ ਜੀ।
ਆ ਜੀ ਉਹ ਨਾਂ ਹੀ ਹੋਰ ਲੈਂਦੇ ਹੁੰਦੇ, ਗਾਬਾ ਕੇ ਪਰਾਗਾ ਉਹ ਖਾਂਦਾ ਹੈ ਗਾਬੇ।
ਹੂੰ
ਉਹ ਰੀਲਾਂ ਰੂਲਾਂ 'ਚ ਵੀ ਤੁਸੀਂ ਦੇਖਿਆ ਹੋਣਾ।
ਹਾਂਜੀ ਹਾਂਜੀ।
ਵੈਸੇ ਅੱਜ ਕੱਲ੍ਹ ਇੱਕ ਰੀਲ ਹੋਰ ਵੇਖਣ ਡਿਆ ਸੀ, ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ, ਉਹ ਚੈਣੀ ਖਣੀ ਪਾਸੇ ਕਰਦਾ, ਉਹ ਲਾ ਕੇ ਤੇ ਗਾਂਹ ਤੁਰ ਪੈਂਦਾ ਜੀ।
ਹਾਂ, ਮੈਂ ਵੀ ਵੇਖੀ ਹੋਈ ਆ।
ਉਹ ਇੱਕ ਟਰਾਈਸਾਈਕਲ ਤੇ ਆ ਤੇ ਉਹ ਸਿਗਰਟ ਲਾਈ ਬੈਠਾ, ਬੀੜੀ ਪੀਂਦਾ ਆਉਂਦਾ, ਯੁੱਧ ਨਸ਼ਾ ਵਿਰੁੱਧ।
ਹਾਂ। ਹੂੰ
ਪਤਾ ਨਹੀਂ ਕਿਆ ਕਿਆ ਹੋ ਰਿਹਾ ਜੀ, ਸਮਝ ਤੋਂ ਬਾਹਰ ਹੈ।
ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਫਿਰ ਉਹ ਜਿਹੜੀ ਸਾਰੀ ਫੈਕਟਰੀ ਸੀ ਜਿਹਦੇ ਚ ਰਾਅ ਮਟੀਰੀਅਲ ਵੀ ਸੀ, ਹਜ਼ਾਰਾਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਨੇ।
ਹੂੰ ਜੀ ਜੀ।
ਪਰ ਵੱਡਾ ਸਵਾਲ ਆ ਕਿ ਭਾਈ ਬਠਿੰਡੇ ਨਸ਼ਾ ਫੈਕਟਰੀ ਚੱਲ ਰਹੀ ਹੈ, ਨਵੰਬਰ 'ਚ ਰਿਕਵਰੀ ਹੋਈ ਹੈ ਇੱਥੇ, ਫਿਰ ਉਦੋਂ ਤੋਂ ਬਾਅਦ ਵੀ ਇਹ ਸਾਰਾ ਕੁਝ ਚੱਲਦਾ ਰਿਹਾ।
ਹੂੰ ਹੂੰ।
ਕਦੇ ਚਿੱਟੇ ਦੀ ਫੈਕਟਰੀ ਫੜੀ ਜਾਂਦੀ ਹੈ, ਕਦੇ ਗੋਲੀਆਂ ਦੀ। ਇਹ ਗੋਲੀਆਂ ਵਾਲੀ ਇਹ ਤੇ ਬੜੀ ਹੈਰਾਨ ਕਰਨ ਵਾਲੀ ਕਹਾਣੀ ਹੈ ਨਾ,
ਜੀ ਜੀ।
ਬਹੁਤ ਹੈਰਾਨ ਕਰਨ ਵਾਲੀ ਕਹਾਣੀ ਹੈ ਕਿ ਤੇ ਇੰਟਰਸਟੇਟ ਮਸਲਾ ਬਣ ਗਿਆ ਨਾ।
ਬਿਲਕੁਲ, ਬਿਨਾਂ ਕੋਈ ਪੇਟੈਂਟ, ਬਿਨਾਂ ਕੋਈ ਆਪਸ਼ਨ।
ਡੱਬਵਾਲੀ ਤੁਸੀਂ ਜ਼ਿਕਰ ਕੀਤਾ, ਉਹ ਤਾਂ ਹਰਿਆਣੇ 'ਚ ਹੈ।
ਹਰਿਆਣੇ 'ਚ।
ਇਹਦਾ ਮਤਲਬ ਹੈ ਕਿ ਬਹੁਤ ਸੋਚ ਕੇ ਇਹ ਲੋਕੇਸ਼ਨ ਜਿਹੜੀ ਹੈ ਨਾ ਉਹ ਚੂਜ਼ ਕੀਤੀ ਗਈ ਕਿ ਜਿੱਥੋਂ ਹਰਿਆਣੇ 'ਚ, ਹਾਂਜੀ, ਹਰਿਆਣੇ ਰਾਜਸਥਾਨ 'ਚ ਵੀ ਸਪਲਾਈ ਹੋ ਜਾਵੇ।
ਹੂੰ। ਹਾਂ, ਵੀ ਦੋ ਤਿੰਨ ਸਟੇਟਾਂ ਘੱਟ ਪੈ ਜਾਣਗੀਆਂ।
ਤਾਂ ਵਧੀਆ ਕੰਮ ਕੀਤਾ ਮੁਕਤਸਰ ਸਾਹਿਬ ਦੀ ਪੁਲਿਸ ਨੇ, ਪਰ ਇਹਦੇ 'ਚ ਹੁਣ ਦੇਖਣ ਦੀ ਜ਼ਰੂਰਤ ਹੈ ਕਿ ਕੀ ਇਸ ਨੈਕਸਸ ਨੂੰ ਇੱਥੋਂ ਤੱਕ ਹੀ ਦੇਖੀਏ ਜਾਂ ਅੱਗੇ ਵੀ ਹੈਗਾ।
ਹੂੰ ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।